ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਰਪੂਥਲਾ ਦਾ ਅੱਜ ਜਿਹੜੀ ਜ਼ਿਲ੍ਹੇ ਦੀ ਟੀਮ ਆ ਸਾਰੀ ਉਹ ਡੀਸੀ ਸਾਹਿਬ ਕਰਪੂਥਲਾ ਨੂੰ ਅੱਜ ਜਿਹੜਾ ਵਾ ਉਹ ਨੋਨਕਾਤੀ ਜਿਹੜਾ ਮੰਗ ਪੱਤਰ ਆ ਉਹ ਸੌਂਪਿਆ ਗਿਆ ਵਾ ਉਹ ਮੰਗ ਪੱਤਰ ਦੀਆਂ ਜਿਹੜੀਆਂ ਮੰਗਾਂ ਵਾ ਉਹ ਇਸ ਤਰ੍ਹਾਂ ਵੀ ਹੜ੍ਹ ਦੇ ਨਾਲ ਜਿਹੜੀ ਪ੍ਰਭਾਵਿਤ ਹੋਈ ਆ ਫਸਲ ਉਹਦਾ ਤੁਰੰਤ ਜਿਹੜਾ ਵਾ 70000 ਰੁਪਏ ਜਿਹੜਾ ਮੁਆਵਜ਼ਾ ਉਹ ਦਿੱਤਾ ਜਾਵੇ ਹੜ੍ਹਾਂ ਦੇ ਨਾਲ ਜ਼ਿਲ੍ਹੇ ਦੇ ਵਿੱਚ ਜਿੰਨਾ ਵੀ ਕਿਸਾਨਾਂ ਮਜ਼ਦੂਰਾਂ ਦਾ ਫਸਲ ਮਰੀ ਆ ਉਹਨਾਂ ਦਾ ਜਿਹੜਾ ਸਮੁੱਚਾ ਕਰਜ਼ਾ ਉਹਨੂੰ ਖਤਮ ਕੀਤਾ ਜਾਵੇ ਉਸ ਦੇ ਨਾਲ ਹੀ ਜਿਹੜੇ ਹੜ੍ਹਾਂ ਦੀ ਮਾਰ ਇਟ ਡੰਗਰ ਆਏ ਆ ਜਿਹੜੇ ਡੰਗਰ ਰੁੜ ਗਏ ਆ ਮਰ ਗਏ ਆ ਉਹਨਾਂ ਦਾ ਸਰਕਾਰ 1 ਲੱਖ 25000 ਰੁਪਇਆ ਤੁਰੰਤ ਜਿਹੜਾ ਵਾ ਉਹਨਾਂ ਮਾਲਕਾਂ ਨੂੰ ਦੇਵੇ 4 ਨੰਬਰ ਤੇ ਫੜਾ ਨਾਂ ਰੁੜੇ ਜਿਹੜੇ ਮਕਾਨ ਆ ਉਹਨਾਂ ਮਕਾਨਾਂ ਦਾ ਜਿਹੜਾ ਵਾ ਉਹ ਤੁਰੰਤ ਜਾਇਜ਼ਾ ਲਵੇ ਉਹਨਾਂ ਦਾ ਜਿਹੜਾ ਵਾ ਉਹ ਐਸਟੀਮੇਟ ਲਵਾ ਕੇ ਤੇ ਉਹਨਾਂ ਉਤਰੰਤ ਵੱਧ ਤੋਂ ਵੱਧ ਜਿਹੜਾ ਵਾ ਉਹ ਮੁਆਵਜ਼ਾ ਦਿੱਤਾ ਜਾਵੇ ਜਿਸ ਦੇ ਨਾਲ ਉਹਨਾਂ ਦਾ ਫਿਰ ਜਿਹੜਾ ਵਾ ਉਹ ਸੇਵਾ ਹੋ ਸਕੇ ਇਹਦੇ ਨਾਲ ਹੀ ਹੜਾਂ ਦੇ ਨਾਲ ਜਿਹੜੀਆਂ ਜ਼ਮੀਨਾਂ ਦੇ ਵਿੱਚ ਰੇਤਾ ਅਤੇ ਮਿੱਟੀ ਪਈ ਹੋਈ ਆ ਰੇਤਾ ਤੇ ਮਿੱਟੀ ਚੁੱਕਣ ਦਾ ਅਧਿਕਾਰ ਖੋਦ ਕਿਸਾਨ ਤੇ ਮਜ਼ਦੂਰ ਨੂੰ ਦਿੱਤਾ ਜਾਵੇ ਜੇਕਰ ਸਰਕਾਰ ਉਹਨਾਂ ਨੂੰ ਏ ਨਹੀਂ ਇਹ ਹੱਕ ਦਿੰਦੇ ਤੇ ਕਿਸਾਨ ਮਜ਼ਦੂਰ ਸੰਘਾਟ ਕਮੇਟੀ ਜਿਹੜੀ ਆ ਆਪ ਨਾਲ ਖਲੋ ਕੇ ਤੇ ਉਸ ਕਿਸਾਨ ਦੀ ਜਿਹੜੀ ਰੇਤਾ ਵਾ ਉਹਨੂੰ ਚੁੱਕਣ ਦਾ ਜਿਹੜਾ ਵਾ ਉਹ ਅਧਿਕਾਰ ਦਿਵਾਵਾਂਗੇ ਅਸੀਂ ਇਹ ਇੱਥੇ ਅਸੀਂ ਗੱਲ ਕਰ ਚੁੱਕੇ ਇਹਦੇ ਨਾਲ ਹੀ ਜਿਹੜੀ ਆ ਸੜਕਾਂ ਹੜਾ ਦੇ ਨਾਲ ਪਾਣੀ ਦੇ ਨਾਲ ਜਾੜਾ ਦੇ ਨਾਲ ਜਿੰਨੀਆਂ ਵੀ ਸੜਕਾਂ ਰੁੜੀਆਂ ਵਾ ਉਹਨਾਂ ਦੀ ਪਾਣੀ ਲੈਣ ਦੇ ਸਾਰੀ ਤੁਰੰਤ ਜਿਹੜੀ ਆ ਉਹ ਰਿਪੇਅਰ ਕਰਵਾਈ ਜਾਵੇ ਜਲਦ ਤੋਂ ਜਲਦ ਇਹਦੇ ਨਾਲ ਹੀ ਜਿਹੜੀ ਹਰ ਸਾਲ ਸਾਨੂੰ ਹੜਾ ਦੀ ਮਾਰ ਪੈਂਦੀ ਆ ਪੁਰਮੀ ਗ੍ਰਾਡੈਕਟ 2013 ਅਜੇ ਪੰਜਾਬ ਦੇ ਵਿੱਚ ਲਾਗੂ ਆ ਉਹਦੇ ਆਧਾਰ ਤੇ ਜ਼ਮੀਨ ਨੂੰ ਰਿਕੁਆਇਰ ਕਰਕੇ ਜ਼ਮੀਨ ਨੂੰ ਰਿਕੁਆਇਰ ਕਰਕੇ ਤੇ ਉਹਦਾ ਬਣਦਾ ਜਿਹੜਾ ਮੁਆਵਜ਼ਾ ਆ 4% ਜਿਹੜਾ ਵਾ ਉਜਾੜਾ 30% ਜਾੜਾ ਪੱਤਾ ਤੇ 4 ਗੁਣਾ ਬਾਜ਼ਾਰੀ ਰੇਟ ਉਹ ਦੇਵੇ ਤੇ ਜਿਹੜਾ ਦਰਿਆ ਵਾ ਇਹਨੂੰ ਨਹਿਰੀ ਰੂਪ ਦਿੱਤਾ ਜਾਵੇ ਇਹਦੇ ਨਾਲ ਜਿੰਨੀਆਂ ਡਰੇਨਾਂ ਵਾਂ ਜਾਂ ਨਹਿਰਾਂ ਵਾਂ ਉਹਨਾਂ ਦੀ ਤਰੰਤ ਸਪਾਈ ਕੀਤੀ ਜਾਵੇ ਅੱਜ ਜਿਹੜੀ ਫਸਲ ਮਰੀ ਆ ਬਹੁਤ ਸਾਰੀ ਫਸਲ ਇਦਾਂ ਦੀ ਮਰੀ ਆ ਜਿਹੜਾ 276 ਕਰੋੜ ਰੁਪਈਆ ਆਇਆ ਸੀਗਾ ਉਹ ਪਤਾ ਨਹੀਂ ਕਿਹੜੇ ਖੂ ਖਾਤੇ ਪਿਆ ਆ ਵਾ ਉਹਦੇ ਨਾਲ ਨਾ ਕਿ ਡਰੇਨ ਦੀ ਸਫਾਈ ਕੀਤੀ ਗਈ ਆ ਨਾ ਨਹਿਰ ਦੀ ਕੀਤੀ ਗਈ ਆ ਨਾ ਬੰਨ ਪੱਕੇ ਕੀਤੇ ਗਿਆ ਇਹ ਸਾਡੀ ਮੰਗ ਅਸੀਂ ਲਿਖਤੀ ਦਿੱਤੀ ਹੋਈ ਆ ਇਹਦੇ ਨਾਲ ਜਿਹੜੀ ਫਸਲ ਮਾਰੀ ਗਈ ਆ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਪਾਣੀ ਰਹਿੰਦਾ ਵਾ ਤੇ ਉਹਦਾ ਬੀਜ ਤੇ ਖਾਦ ਤੇ ਤੇਲ ਦਾ ਪ੍ਰਬੰਧ ਜਿਹੜਾ ਵਾ ਉਹ ਸਰਕਾਰ ਖੁਦ ਕਰੇ ਇਹਦੇ ਨਾਲ ਬਾਕੀ ਸਾਰੇ ਜਿੱਦਾਂ ਜ਼ਿਲ੍ਹਿਆਂ ਦੇ ਵਿੱਚ ਆ ਜਿਹੜਾ ਵਾ ਆ ਹੜ ਆਇਆ ਪੂਰੇ ਪੰਜਾਬ ਦੇ ਵਿੱਚ ਜਿਹੜੇ ਸਾਡੇ ਕਿਸਾਨ ਤੇ ਮਜ਼ਦੂਰ ਉਹ ਉਹਨਾਂ ਦੀਆਂ ਜਾਨਾਂ ਗਈਆਂ ਉਹਨਾਂ ਦੇ ਤੁਰੰਤ ਜਿਹੜਾ 1 ਕਰੋੜ ਰੁਪਈਆ ਤੇ ਇੱਕ ਜੀ ਨੂੰ ਜਿਹੜੀ ਆ ਉਹ ਸਰਕਾਰੀ ਨੌਕਰੀ ਦਿੱਤੀ ਜਾਵੇ ਇਹ ਨੌ ਨੁਕਤੇ ਜਿਹੜਾ ਮੰਗ ਪੱਤਰ ਆ ਏਡੀਸੀ ਨੂੰ ਇੱਥੇ ਹੀ ਸੌਂਪ ਕੇ ਗਏ ਆ ਦਿੱਤਾ ਮੰਦਰ ਇਹ ਸਾਡੀਆਂ ਮੰਗਾਂ ਵਾ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਮੰਗਾਂ ਪੂਰੀਆਂ ਨਹੀਂ ਕੀਤੀਆਂ ਜਾਂਦੀਆਂ ਜਿਸ ਤਰ੍ਹਾਂ ਫੋਟੋਕਾਪੀਟਰ ਚੱਲ ਰਿਹਾ ਕਦੀ ਕੋਈ 50 ਮਿੰਟ ਟੰਗੀ ਫਿਰਦਾ ਵਾ ਕੋਈ ਕਹਿੰਦਾ ਹੜਾਂ ਦਾ ਜਾਇਜ਼ਾ ਲੈ ਰਹੇ ਆ ਉਹ ਭਾਈ ਨੈੱਟ ਦਾ ਜਵਾਨਾ ਵਾ ਜੇ ਕੋਈ ਜਾਇਜ਼ਾ ਲੈਣੇ ਆ ਤੇ ਹੈਲੀਕਾਪਟਰ ਤੇ ਆ ਜਾ ਕਰੋ ਤੁਹਾਡੀ ਸੈਟਲਾਈਟ ਨਹੀਂ ਚੱਲ ਰਹੀ ਤੇ ਤੁਰੰਤ ਜਿਹੜਾ ਵਾ ਮਾਫੀਜਾ ਦਿੱਤਾ ਜਾਵੇ ਖੇਡਾਂ ਨਾਲ ਖੇਡੀਆਂ ਜਾਣ ਜੇਕਰ ਆ ਨੌ ਨੁਕਤੇ ਜਿਹੜਾ ਮੰਗ ਪੱਤਰ ਹੀ ਦਿੱਤਾ ਵਾ ਇਹਦੇ ਤੇ ਨਾ ਧਿਆਨ ਦਿੱਤਾ ਆ ਨਾ ਸਾਡੀਆਂ ਮੰਗਾ ਜਿਹੜੀਆਂ ਮੰਨੀਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਤਿੱਖੇ ਜਿਹੜੇ ਉਹ ਸੰਘਰਸ਼ ਕੀਤੇ ਜਾਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ